ਜਿਹੜਾ ਖਾਵੇ ਗੁੜ ਨਾਲ ਛੋਲੇ, ਉਹਦੇ ਮਸਲ 100 ਸਾਲਾਂ ਤੱਕ ਨਹੀਂ ਹੁੰਦੇ ਪੋਲੇ।
ਪਰ ਮੈਂ ਇਹਨੂੰ ਹੋਰ ਕਹੂੰਗਾ ਵੀ ਜੋ ਖਾਵੇ ਗੁੜ ਨਾਲ ਛੋਲੇ, ਉਹਦਾ ਪਰਿਵਾਰ ਦਰਦਾਂ ਬਾਬਤ ਕਦੇ ਨਾ ਬੋਲੇ।
ਦਰਦ ਨਹੀਂ ਹੋਣ ਦਿੰਦੇ ਗੁੜ ਤੇ ਛੋਲੇ, ਉਹ ਕਿਵੇਂ ਜੀ?
ਦਰਦ ਨਹੀਂ ਹੋਣ ਦੇ ਸਰੀਰ। ਇਹ ਮਤਲਬ ਸਰੀਰ ਦੀ ਇੰਨੀ ਵਧੀਆ ਐਨਰਜੀ ਵਾਲਾ ਫਾਰਮੂਲਾ ਹੈਗਾ ਕਿ ਹਰ ਕੋਈ ਬੰਦਾ ਇਹਨੂੰ ਘਰੇ ਆਪਣੇ ਵਰਤ ਸਕਦਾ।
ਛੋਲਿਆਂ 'ਚ ਇਸ ਤਰ੍ਹਾਂ ਦਾ ਕੀ ਹੈ, ਗੁੜ 'ਚ ਇਸ ਤਰ੍ਹਾਂ ਦਾ ਕੀ ਹੈ? ਤੁਸੀਂ ਕਹਿ ਰਹੇ ਹੋ ਵੀ ਮਤਲਬ ਜਿਹੜੇ ਮਸਲ ਨੇ ਉਹਨਾਂ ਨੂੰ ਬਣਾ ਕੇ ਰੱਖਦਾ, ਉਹਨਾਂ ਦੀ ਗ੍ਰਿਪ ਬਣਾ ਕੇ ਰੱਖਦਾ।
ਪਹਿਲਾਂ ਬਜ਼ੁਰਗ ਸਾਡੇ ਨਾ ਘੋੜਿਆਂ ਨੂੰ ਕਹਿੰਦੇ ਹੁੰਦੇ ਸੀ, ਘੋੜੇ ਖਾਂਦੇ ਆ ਛੋਲੇ। ਸਾਡਾ ਜਿਹੜਾ ਸਰੀਰ ਮਰਦ ਆ, ਮਰਦ ਵੀ ਘੋੜੇ ਬਰਾਬਰ ਹੀ ਹੈ।
ਜਿਹੜੇ ਬਜ਼ੁਰਗ ਨੇ ਸਾਡੇ ਕੋਲ, ਉਹਨਾਂ ਕੋਲ ਤਾਂ ਛੇਤੀ ਰੋਟੀ ਨਹੀਂ ਚਿੱਥ ਹੁੰਦੀ ਜੀ। ਤੁਸੀਂ ਕਹਿ ਰਹੇ ਵੀ ਗੁੜ ਨਾਲ ਛੋਲੇ ਖਾ ਲੈਣ ਬਜ਼ੁਰਗ ਸਾਡੇ।
ਇੱਦਾਂ ਜਿਵੇਂ ਮੇਰੇ ਆਹ ਕਰਕੇ ਰੱਖੇ ਵੇ ਆ, ਇਹਨੂੰ ਗ੍ਰਾਈਂਡ ਕਰ ਸਕਦੇ ਆ, ਆਪਣੇ ਕਿਸੇ ਕੂੰਡੇ 'ਚ ਪੀਸ ਸਕਦੇ ਆ। ਮਿਕਸੀਆਂ ਅੱਜ ਕੱਲ੍ਹ ਘਰ ਘਰ ਪਈਆਂ ਨੇਗੀਆਂ, ਐਡਵਾਂਸ ਟੈਕਨੋਲੋਜੀ ਆ ਗਈ ਹੈ। ਇਹਨੂੰ ਪੀਸ ਕੇ ਪਾਊਡਰ ਬਣਾ ਲਓ, ਇਹਦਾ 2 ਚਮਚੇ ਸਵੇਰੇ ਲੈ ਲਓ, ਨਾਲ ਥੋੜ੍ਹਾ ਗੁੜ ਖਾ ਲਓ। ਇੱਦਾਂ 175।
ਅੱਛਾ, ਇੱਕ ਠਾ ਕਰਕੇ ਦੋ।
ਦੋ ਚਮਚੇ ਮਿਕਸ ਕਰਕੇ ਅਤੇ ਇਹਨੂੰ ਤੁਸੀਂ ਪੀ ਲਓ।
ਠੀਕ ਹੈ ਜੀ, ਜੀ ਜੀ ਜੀ,
ਬਸ ਕਿਤੇ ਚੁੱਪ ਕਰਕੇ ਆਰਾਮ ਨਾਲ ਰਜਾਈ 'ਚ ਪੈ ਜਾਓ। ਕੋਈ ਸੈਰ ਕਰਨ ਦੀ ਲੋੜ ਨਹੀਂ, ਕੋਈ ਤੁਹਾਨੂੰ ਐਕਸਰਸਾਈਜ਼ ਲਾਉਣ ਦੀ ਲੋੜ ਨਹੀਂ, ਤੁਹਾਨੂੰ ਕੋਈ ਜਿੰਮ ਜਾਣ ਦੀ ਜ਼ਰੂਰਤ ਨਹੀਂ।
ਠੀਕ ਹੈ।
ਸਵੇਰੇ ਕੋਈ ਨਾ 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 ਕੋਈ ਚੱਕਰ ਨਹੀਂ।
ਕੋਈ ਡਾਈਟ ਨਹੀਂ? ਸ਼ੂਗਰ ਹੁੰਦੀ ਹੈ ਜਿਹਨਾਂ ਨੂੰ ਗੁੜ ਨਹੀਂ ਖਾ ਸਕਦੇ ਸਾਡੇ ਬਜ਼ੁਰਗ ਜਾਂ ਸਾਡੀਆਂ ਮਾਤਾਵਾਂ, ਸਾਡੇ ਵੀਰ ਜਿਨ੍ਹਾਂ ਨੂੰ ਸ਼ੂਗਰ ਹੈਗੀ ਹੈ, ਉਹ ਤਾਂ ਗੁੜ ਖਾ ਨਹੀਂ ਸਕਦੇ।
ਜਿਹੜੇ ਸ਼ੂਗਰ ਵਾਲੇ ਮਰੀਜ਼ ਹੈ ਉਹਨਾਂ ਨੂੰ ਮੈਂ ਇਹ ਦਿੰਦਾ ਗਾ।
ਇਹ ਕੀ ਕੰਮ ਕੀ ਕਰਦੇ ਜੀ ਇਹ?
ਇਹ ਪੂਰੇ ਸਰੀਰ 'ਚ ਐਨਰਜੀ, ਜਿਹੜੇ ਕਹਿੰਦੇ ਨਾ ਭਾਰ ਨਹੀਂ ਪੈਂਦਾ, ਲੱਤਾਂ ਤੁਰਿਆ ਨਹੀਂ ਜਾਂਦਾ, ਇੱਕ ਪ੍ਰੋਟੀਨ ਦਾ ਡੱਬਾ ਮੇਰਾ ਇਹ ਯੂਜ਼ ਕਰਕੇ ਦੇਖ ਲਿਓ, ਜੇ ਤੁਸੀਂ ਛਾਲਾਂ ਮਾਰਦੇ ਨਾ। ਜਿਹੜਾ ਬੱਚੇ ਦੀ ਗਰੋਥ ਨਹੀਂ ਹੁੰਦੀ, ਜਿਹੜਾ ਬੱਚਾ ਕਹਿੰਦਾ ਮੈਨੂੰ ਭੁੱਖ ਨਹੀਂ ਲੱਗਦੀ, ਮੇਰਾ weight ਨਹੀਂ ਵੱਧਦਾ, ਮੈਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ, ਇੱਕ ਡੱਬਾ ਪਿਲਾ ਦਿਓ ਜੇ ਬੱਚਾ ਮੂੰਹੋਂ ਬੋਲ ਕੇ ਦੱਸੂਗਾ।
ਕਿਆ ਬਾਤ ਹੈ, ਕਿਆ।
ਇੰਨਾ ਜ਼ਬਰਦਸਤ ਰਿਜ਼ਲਟ।
ਤੇ ਜਿਹੜੀ ਇੱਕ ਰੋਟੀ ਖਾ ਕੇ ਸਾਰਾ ਦਿਨ ਨਿਕਲ ਜਾਂਦਾ ਤੇ ਪਰਿਵਾਰ ਰੋਟੀ ਮਗਰ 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 ਲਈ ਫਿਰੀ ਜਾਂਦੇ ਨੇ।
ਇਹ ਭੁੱਖ ਵੀ ਲਾਉਂਦਾ, ਐਨਰਜੀ ਵੀ ਲਿਆਉਂਦਾ ਅਤੇ ਬੰਦੇ ਨੂੰ ਤੰਦਰੁਸਤ ਰੱਖਦਾ।
ਠੀਕ ਹੈ। ਜਿਹੜਾ ਖਾਵੇ ਗੁੜ ਨਾਲ ਛੋਲੇ, ਉਹਦੇ ਮਸਲ 100 ਸਾਲਾਂ ਤੱਕ ਨਹੀਂ ਹੁੰਦੇ ਪੋਲੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਔਰ ਮੇਰੇ ਨਾਲ ਨੇ ਸੁੱਖ ayurveda ਦੇ MD Rajwinder Singh Gill ਸਾਹਿਬ। ਅੱਜ ਉਹਨਾਂ ਕੋਲੋਂ ਸਮਝਾਂਗੇ, ਤੁਹਾਡੇ ਵਾਸਤੇ ਇੱਕ ਨਵਾਂ ਨੁਸਖਾ, ਨਵਾਂ ਫਾਰਮੂਲਾ ਗੁੜ ਤੇ ਛੋਲਿਆਂ ਵਾਲਾ ਲੈ ਕੇ ਆਏ ਨੇ, ਖਾਸ ਕਰਕੇ ਬਜ਼ੁਰਗਾਂ ਵਾਸਤੇ ਜਿਹੜੇ ਘਰਾਂ ਦੇ ਵਿੱਚ ਇਸ ਵੇਲੇ ਸਰਦੀਆਂ ਦੇ ਵਿੱਚ ਮੰਜੇ ਦੇ ਨਾਲ ਜਿਨ੍ਹਾਂ ਦਾ ਅਸੀਂ ਕਹਿ ਲਈਏ ਕਿ ਪਿੱਠ ਲੱਗੀ ਪਈ ਹੈ, ਜੁੜੇ ਪਏ ਨੇ, ਤਾਂ ਅਜਿਹੇ ਦੇ ਵਿੱਚ ਛੋਲੇ ਤੇ ਗੁੜ ਕੀ ਕਮਾਲ ਕਰਨਗੇ, ਇਹ ਰਾਜਵਿੰਦਰ ਗਿੱਲ ਸਾਹਿਬ ਦੱਸ ਰਹੇ ਨੇ। ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਤੁਹਾਡਾ ਹੀ ਫਰੂਕੀ ਸਾਹਿਬ, ਤੁਹਾਡੀ ਟੀਮ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਜੀ ਜੀ। ਅੱਛਾ ਪ੍ਰਧਾਨ ਜੀ, ਤੁਸੀਂ ਕਹਿ ਰਹੇ ਹੋ ਕਿ ਜਿਸ ਘਰ ਦੇ ਵਿੱਚ ਗੁੜ ਤੇ ਛੋਲੇ, ਉਹਦੇ ਮਸਲ ਕਦੇ ਨਹੀਂ ਹੁੰਦੇ ਉਸ ਪਰਿਵਾਰ ਦੇ ਪੋਲੇ। ਮਤਲਬ ਮਸਲਾਂ ਦਾ ਗੁੜ ਨਾਲ ਛੋਲੇ ਨਾਲ ਕੀ ਕੰਸਰਨ ਹੈ ਜੀ?
ਫਰੂਕੀ ਸਾਹਿਬ, ਤੁਸੀਂ ਚਲੋ ਜੋ ਬੋਲਿਆ ਠੀਕ ਬੋਲਿਆ, ਪਰ ਮੈਂ ਇਹਨੂੰ ਹੋਰ ਕਹੂੰਗਾ ਵੀ ਜੋ ਖਾਵੇ ਗੁੜ ਨਾਲ ਛੋਲੇ, ਉਹਦਾ ਪਰਿਵਾਰ ਦਰਦਾਂ ਬਾਬਤ ਕਦੇ ਨਾ ਬੋਲੇ।
ਅੱਛਾ, ਦਰਦ ਨਹੀਂ ਹੋਣ ਦਿੰਦੇ ਗੁੜ ਤੇ ਛੋਲੇ?
ਹਾਂ, ਦਰਦ ਨਹੀਂ ਹੋਣ ਦੇ ਸਰੀਰ।
ਉਹ ਕਿਵੇਂ ਜੀ?
ਸਾਡੇ ਜਿੰਨੇ ਬਜ਼ੁਰਗ ਹੈ ਉਹਨਾਂ ਦੇ, ਮੇਰੇ ਕੋਲ ਜਿੰਨੇ ਪੇਸ਼ੈਂਟ ਆਉਂਦੇ ਨਾ, ਬਜ਼ੁਰਗਾਂ ਦੇ ਮਸਲ ਬੜੇ ਵੀਕ ਹੋਏ ਵੇ ਆ।
ਅੱਛਾ ਜੀ।
ਉਹ ਮੈਨੂੰ ਕਹਿੰਦੇ ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ, ਲੱਤਾਂ ਭਾਰ ਨਹੀਂ ਝੱਲਦੀਆਂ, ਸਾਨੂੰ ਤਾਂ ਉੱਠ ਕੇ ਪਜਾਮਾ ਪਾਉਣਾ ਵੀ ਔਖਾ ਹੋਇਆ ਪਿਆ। ਠੀਕ ਹੈ, ਬਾਥਰੂਮ ਜਾਂਦੇ ਆ, ਉੱਠਿਆ ਨਹੀਂ ਜਾਂਦਾ, ਬੜੇ ਪਰੇਸ਼ਾਨ ਹੈ।
ਬੈਠ ਜੰਨੇ ਤਾਂ ਫੇਰ ਨਹੀਂ ਉੱਠਿਆ ਜਾਂਦਾ।
ਬੈਠ ਜਾਂਦੇ, ਜੇ ਲੈਟਰਿੰਗ ਬੈਠਦੇ ਸਾਡੇ ਤੋਂ ਉੱਠ ਕੇ ਖੜੇ ਨਹੀਂ ਹੋਇਆ ਜਾਂਦਾ, ਇੰਨੇ ਅਸੀਂ ਪਰੇਸ਼ਾਨ ਆ।
ਠੀਕ ਹੈ,
ਇਸ ਕਰਕੇ ਮੈਂ ਅੱਜ ਤੁਹਾਨੂੰ ਬੁਲਾਇਆ ਹੈਗਾ, ਜਿਹੜਾ ਆਪਾਂ ਗੁੜ ਔਰ ਛੋਲੇ ਦਾ ਫਾਰਮੂਲਾ ਛੋਲਿਆਂ ਦਾ ਦੇਣ ਲੱਗੇ ਆ, ਉਹ ਤੁਸੀਂ ਤੁਹਾਨੂੰ ਮੈਂ ਸਮਝਾਉਣਾ ਗਾ ਕਿੱਦਾਂ ਲੈਣੇ ਆ। ਸਾਡੇ ਬਜ਼ੁਰਗ, ਮਾਤਾਵਾਂ, ਭੈਣਾਂ, ਬੱਚੇ ਕੋਈ ਵੀ ਖਾ ਸਕਦਾ ਇਹਨੂੰ।
ਠੀਕ ਹੈ
ਇਹ ਮਤਲਬ ਸਰੀਰ ਦੀ ਇੰਨੀ ਵਧੀਆ ਐਨਰਜੀ ਵਾਲਾ ਫਾਰਮੂਲਾ ਹੈਗਾ ਕਿ ਹਰ ਕੋਈ ਬੰਦਾ ਇਹਨੂੰ ਘਰੇ ਆਪਣੇ ਵਰਤ ਸਕਦਾ।
ਜੀ। ਜੀ। ਅੱਛਾ, ਛੋਲਿਆਂ 'ਚ ਇਸ ਤਰ੍ਹਾਂ ਦਾ ਕੀ ਹੈ, ਗੁੜ 'ਚ ਇਸ ਤਰ੍ਹਾਂ ਦਾ ਕੀ ਹੈ? ਤੁਸੀਂ ਕਹਿ ਰਹੇ ਹੋ ਵੀ ਮਤਲਬ ਜਿਹੜੇ ਮਸਲ ਨੇ ਉਹਨਾਂ ਨੂੰ ਬਣਾ ਕੇ ਰੱਖਦਾ, ਉਹਨਾਂ ਦੀ ਗ੍ਰਿਪ ਬਣਾ ਕੇ ਰੱਖਦਾ।
ਫਰੂਕੀ ਸਾਹਿਬ, ਇਹ ਪਹਿਲਾਂ ਬਜ਼ੁਰਗ ਸਾਡੇ ਨਾ ਘੋੜਿਆਂ ਨੂੰ ਕਹਿੰਦੇ ਹੁੰਦੇ ਸੀ, ਘੋੜੇ ਖਾਂਦੇ ਆ ਛੋਲੇ। ਸਾਡਾ ਜਿਹੜਾ ਸਰੀਰ ਮਰਦ ਆ, ਮਰਦ ਵੀ ਘੋੜੇ ਬਰਾਬਰ ਹੀ ਹੈ ਕਿ ਉਹ ਘੋੜਾ ਇੰਨਾ ਛੋਲੇ ਖਾ ਕੇ ਇੰਨੀ ਉਹ 'ਚ ਐਨਰਜੀ ਹੁੰਦੀ ਹੈ, ਉਹ ਇੰਨਾ ਨਾ ਭਾਰ ਖਿੱਚਦਾ, ਭਾਰ ਚੱਕਦਾ, ਹਜ਼ਾਰਾਂ ਮੀਲ ਚੱਲ ਕੇ ਤੁਰਿਆ ਜਾਂਦਾ ਹੈਗਾ, ਤੇ ਬੰਦਾ ਤਾਂ ਗੱਲ ਹੀ ਕੁਛ ਨਹੀਂ ਹੈਗੀ।
ਠੀਕ ਹੈ।
ਇਹ ਛੋਲੇ ਖਾਣ ਨਾਲ ਨਾ ਬੰਦੇ ਦੇ ਵਿੱਚ ਇੰਨੀ ਐਨਰਜੀ ਆ ਜਾਂਦੀ ਹੈ। ਮੇਰੇ ਕੋਲੇ ਬਜ਼ੁਰਗ ਆਉਂਦੇ ਆ, ਮੈਂ ਉਹਨਾਂ ਨੂੰ ਦੱਸਦਾ, ਬੜੇ ਦੁਆਵਾਂ ਦਿੰਦੇ ਆ।
ਓਕੇ,
ਤਾਂ ਹੀ ਤਾਂ ਮੈਂ ਤੁਹਾਨੂੰ ਬੁਲਾਇਆ ਕਿ ਮੈਂ ਇਹ ਹਰ ਬਜ਼ੁਰਗਾਂ ਨੂੰ, ਕਈਆਂ ਮੇਰੇ ਕੋਲ ਜਦੋਂ ਬਜ਼ੁਰਗ ਆਉਂਦੇ ਆ ਤਾਂ ਮੈਂ ਉਹਨਾਂ ਨੂੰ ਦੱਸਦਾ, ਉਹ ਮੈਨੂੰ ਕਹਿੰਦੇ ਬੇਟਾ ਹਫ਼ਤੇ ਬਾਅਦ ਆ ਕੇ thank you ਕਹਿੰਦੇ ਆ, ਕਹਿੰਦੇ ਬੇਟਾ ਬਣ ਗਈ ਗੱਲ ਯਾਰ, ਕਹਿੰਦੇ ਗੱਲ ਹੀ ਬਣ ਗਈ ਕਹਿੰਦੇ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ।
ਅੱਛਾ, ਖਾਣੇ ਇਹ ਤੁਹਾਨੂੰ ਸਮਝਾਵਾਂਗੇ ਕਿਸ ਤਰੀਕੇ ਨਾਲ ਖਾਣੇ ਨੇ ਔਰ ਕਿਸ ਵੇਲੇ ਖਾਣੇ ਨੇ, ਕਿੰਨੀ ਮਿਕਦਾਰ ਦੇ ਵਿੱਚ ਖਾਣੇ ਨੇ ਵੀ ਤੁਹਾਨੂੰ ਦੱਸਾਂਗੇ। ਅੱਛਾ ਬਾਈ ਜੀ, ਫਿਰ ਮਤਲਬ ਤੁਸੀਂ ਤਾਂ ਛੋਲਿਆਂ ਦੀ ਗੱਲ ਕਰ ਰਹੇ ਹੋ ਤੇ ਇਹ ਜਿਹੜਾ ਗੁੜ ਹੈਗਾ, ਗੁੜ ਕੀ ਕਰਦਾ ਛੋਲਿਆਂ ਨਾਲ? ਗੁੜ ਅਸੀਂ ਉਹ ਗੁੜ ਵਾਲੇ ਛੋਲੇ ਵੀ ਤਾਂ ਆਉਂਦੇ ਨੇ, ਉਹ ਨਹੀਂ ਖਾ ਸਕਦੇ?
ਨਾ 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 ਫਰੂਕੀ ਸਾਹਿਬ, ਇਹ ਗੱਲ ਗਲਤ ਹੈ। ਗੁੜ ਜਿਹੜੇ ਮਾਰਕੀਟ 'ਚ ਹੈ ਨਾ, ਉਹ ਪਤਾ ਨਹੀਂ ਕਿੱਦਾਂ ਦਾ, ਉਹ ਪਤਾ ਨਹੀਂ ਉਹਦੇ ਵਿੱਚ ਕੋਈ ਕੈਮੀਕਲ ਪਾਇਆ ਵਾ।
ਠੀਕ ਹੈ,
ਹੋ ਸਕਦਾ ਤੁਹਾਨੂੰ ਜੇ ਪਿਓਰ ਗੁੜ ਕਿਸੇ ਘਲਾੜੀ ਤੋਂ ਮਿਲ ਜੇ ਤਾਂ ਸਭ ਤੋਂ ਜ਼ਿਆਦਾ ਵਧੀਆ ਹੈਗਾ।
ਠੀਕ ਹੈ,
ਮਾਰਕੀਟ ਦੇ ਵਿੱਚ ਜਿਹੜਾ ਗੁੜ ਆਉਂਦਾ ਹੈਗਾ ਉਹ ਪਤਾ ਨਹੀਂ ਕਿੱਥੋਂ ਆਉਂਦਾ, ਕੀ ਉਹਦੇ ਵਿੱਚ।
ਠੀਕ ਹੈ। ਇਹ ਤੁਹਾਡਾ ਆਪਣਾ ਗੁੜ ਹੈ ਜੀ?
ਹਾਂ, ਇਹ ਸਾਡਾ ਆਪਣਾ ਘਲਾੜੀ ਤੋਂ ਮੇਰਾ ਸਪੈਸ਼ਲ ਤਿਆਰ ਕਰਾਉਂਦੇ ਹੁੰਦੇ ਹਾਂ ਅਸੀਂ।
ਠੀਕ ਹੈ,
ਜਿੰਨਾ ਵੀ ਆਪਣੇ ਪੇਸ਼ੈਂਟਾਂ ਨੂੰ ਦੱਸਦੇ ਹਾਂ ਜਾਂ ਲਿਖਦੇ ਹਾਂ ਜਾਂ ਕਹਿੰਦੇ ਭਾਈ ਆਪਣਾ ਆਪ ਲੈ ਲਓ, ਸਾਡੀ ਕੋਈ ਘਲਾੜੀ ਨਹੀਂ ਆਪਦੀ ਲਾਈ ਵੀ, ਜਿਵੇਂ ਵੀ ਗੱਪਾਂ ਮਾਰੀ ਜਾਈਏ, ਲੋਕ ਗੱਪਾਂ ਮਾਰਦੇ ਆ ਵੀ ਸਾਡੀ ਆਪਣੀ ਘਲਾੜੀ ਲਾਈ ਵੀ ਹੈ, ਕਿਸੇ ਦੀ ਕੋਈ ਘਲਾੜੀ ਨਹੀਂ ਲਾਈ ਹੁੰਦੀ, ਬਹੁਤ ਬੰਦੇ ਘੱਟ ਹੈਗੇ।
ਠੀਕ ਹੈ,
ਹਾਂ, ਕਿਸਾਨ ਬਹੁਤ, ਕਿਸਾਨਾਂ ਦੀਆਂ ਘਲਾੜੀਆਂ ਆਪਣੀਆਂ ਬਹੁਤ ਬੜੇ ਇਮਾਨਦਾਰ, ਸਿਆਣੇ, ਸੂਝਵਾਨ ਕਿਸਾਨ ਜਿਹੜੇ ਹੈਗੇ ਆ, ਇਹਨੂੰ ਗੁੜ ਬਣਾ ਕੇ ਵੇਚਦੇ ਆ, ਜਿਹੜੇ ਪਿਓਰ ਵੇਚਦੇ ਆ, ਇਮਾਨਦਾਰੀ ਨਾਲ ਕੰਮ ਕਰਦੇ ਆ, ਅਸੀਂ ਉਹਨਾਂ ਤੋਂ ਵਿੱਚ ਅਸੀਂ ਵੀ ਲੈ ਲੈਂਦੇ ਹੈਗੇ।
ਠੀਕ ਹੈ, ਠੀਕ ਹੈ, ਠੀਕ ਜੀ। ਜੀ ਜੀ। ਅੱਛਾ, ਫਿਰ ਇਹ ਤੁਸੀਂ ਕਹਿ ਰਹੇ ਹੋ ਛੋਲੇ ਬਾਈ ਜੀ, ਜਿਹੜੇ ਬਜ਼ੁਰਗ ਨੇ ਸਾਡੇ ਕੋਲ, ਉਹਨਾਂ ਕੋਲ ਤਾਂ ਛੇਤੀ ਰੋਟੀ ਨਹੀਂ ਚਿੱਥ ਹੁੰਦੀ ਜੀ। ਤੁਸੀਂ ਕਹਿ ਰਹੇ ਵੀ ਗੁੜ ਨਾਲ ਛੋਲੇ ਖਾ ਲੈਣ ਬਜ਼ੁਰਗ ਸਾਡੇ।
ਫਰੂਕੀ ਸਾਹਿਬ, ਹਰ ਚੀਜ਼ ਦਾ ਹੱਲ ਹੈਗਾ। ਇਹਨੂੰ ਕੀ ਕਰਨ ਸਾਡੇ ਬਜ਼ੁਰਗ, ਭੁੱਜੇ ਹੋਏ ਛੋਲਿਆਂ ਨੂੰ ਐਦਾਂ ਜਿਵੇਂ ਮੇਰੇ ਆਹ ਕਰਕੇ ਰੱਖੇ ਵੇ ਆ, ਇਹਨੂੰ ਗ੍ਰਾਈਂਡ ਕਰ ਸਕਦੇ ਆ, ਆਪਣੇ ਕਿਸੇ ਕੂੰਡੇ 'ਚ ਪੀਸ ਸਕਦੇ ਆ।
ਠੀਕ ਹੈ, ਠੀਕ ਹੈ,
ਮਿਕਸੀਆਂ ਅੱਜ ਕੱਲ੍ਹ ਘਰ ਘਰ ਪਈਆਂ ਨੇਗੀਆਂ, ਐਡਵਾਂਸ ਟੈਕਨੋਲੋਜੀ ਆ ਗਈ ਹੈ, ਇਹਨੂੰ ਪੀਸ ਕੇ ਪਾਊਡਰ ਬਣਾ ਲਓ, ਇਹਦਾ 2 ਚਮਚੇ ਸਵੇਰੇ ਲੈ ਲਓ, ਨਾਲ ਥੋੜਾ ਗੁੜ ਖਾ ਲਓ, ਉੱਪਰ ਦੁੱਧ ਦਾ ਗਲਾਸ ਪੀ ਲਓ, ਬਸ ਇਹ ਸੌਖਾ ਤਰੀਕਾ ਹੈ।
ਠੀਕ ਠੀਕ ਹੈ। ਅੱਛਾ ਜੀ। ਤੇ ਫਿਰ ਜੇ ਜਿਹਨਾਂ ਗੁੜ ਕਈ ਵਾਰ ਹੁੰਦਾ ਜੀ, ਸ਼ੂਗਰ ਹੁੰਦੀ ਹੈ ਜਿਹਨਾਂ ਨੂੰ, ਉਹ ਗੁੜ ਨਹੀਂ ਖਾ ਸਕਦੇ ਸਾਡੇ ਬਜ਼ੁਰਗ ਜਾਂ ਸਾਡੀਆਂ ਮਾਤਾਵਾਂ, ਸਾਡੇ ਵੀਰ ਜਿਨ੍ਹਾਂ ਨੂੰ ਸ਼ੂਗਰ ਹੈਗੀ ਹੈ, ਉਹ ਤਾਂ ਗੁੜ ਖਾ ਨਹੀਂ ਸਕਦੇ ਜੀ।
ਉਹ ਗੁੜ ਨਹੀਂ ਸਕਦੇ, ਇਕੱਲੇ ਛੋਲੇ ਤਾਂ ਖਾ ਸਕਦੇ ਆ, ਉਹਦੇ ਨਾਲ ਕੋਈ ਸ਼ਹਿਦ ਲੈ ਸਕਦੇ ਆ, ਠੀਕ ਹੈ, ਜਾਂ ਸ਼ੂਗਰ ਫਰੀ ਹੈ ਸਾਡੀ, ਕਈ ਅੱਜ ਕੱਲ੍ਹ ਕਈ ਚੀਜ਼ਾਂ ਆ ਗਈਆਂ, ਉਹ ਲੈ ਸਕਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ, ਛੋਲੇ ਖਾ, ਹੋਰ ਕੋਈ ਅਲਟਰਨੇਟ ਨਹੀਂ? ਅੱਛਾ, ਠੀਕ ਹੈ। ਤੁਸੀਂ ਇੱਕ ਉਹ ਮਾਤਾ ਜੀ ਨੂੰ ਕਿਹਾ ਸੀ, ਮਾਤਾ ਨੇ ਆ ਕੇ ਜਦੋਂ ਦੱਸਿਆ ਕਿ ਜੀ ਉਹ ਮੈਨੂੰ ਤੁਸੀਂ ਵਾਈਟ ਜਿਹਾ ਇੱਕ ਪਾਊਡਰ ਦਿੱਤਾ ਸੀ, ਮਤਲਬ ਮੈਨੂੰ ਤਾਂ ਐਂ ਲੱਗਦਾ ਜਿਵੇਂ ਮੈਨੂੰ ਨਵੀਂ ਜ਼ਿੰਦਗੀ ਮਿਲ ਗਈ ਹੋਵੇ।
ਹਾਂ, ਉਹ ਸਾਡੇ ਕੋਲੇ ਬਣਾਇਆ ਹੋਇਆ ਹੈਗਾ, ਮੇਰੇ ਕੋਲੇ ਆਹ ਪਿਆ ਹੈਗਾ ਪਾਊਡਰ ਉਹ।
ਅੱਛਾ, ਆਹ ਪਾਊਡਰ ਹੈ ਉਹ?
ਹਾਂ, ਇਹ ਪਾਊਡਰ ਹੈ।
ਮੈਨੂੰ ਲੱਗਾ ਕਿਤੇ ਛੋਲੇ ਪੀਸ ਕੇ ਰੱਖੇ ਹੋਏ।
ਨਾ ਨਾ ਨਾ, ਇਹ ਛੋਲੇ ਪੀਸ ਕੇ ਰੱਖੇ ਵੇ।
ਹਾਂਜੀ।
ਇਹ ਪਾਊਡਰ ਮੇਰਾ ਜਿਹੜਾ ਤੁਸੀਂ ਗੱਲ, ਇਹ ਸ਼ੂਗਰ ਫਰੀ ਹੈਗਾ।
ਇਹ ਕੀ ਹੈ ਕੀ ਜੀ? ਅੱਛਾ
ਇਹ ਸ਼ੂਗਰ ਸਾਡਾ ਇੱਦਾਂ ਦੀ ਜਿਹੜੀ ਚੀਜ਼ਾਂ ਤੋਂ ਤਿਆਰ ਕਰਿਆ ਹੋਇਆ, ਛੋਲਿਆਂ ਤੋਂ ਅਤੇ ਉਸ ਤੋਂ ਮਟਰ ਤੋਂ ਅਤੇ ਬਰਾਊਨ ਚੌਲ ਤੋਂ ਇਹ ਬਣਿਆ ਹੋਇਆ ਸਾਡਾ ਪ੍ਰੋਟੀਨ ਹੈਗਾ, ਪਲਾਂਟ ਪ੍ਰੋਟੀਨ ਹੈ ਇਹ, Plant based protein ਹੈ।
ਅੱਛਾ ਅੱਛਾ। ਹੂੰ ਹੂੰ। ਠੀਕ ਹੈ, plant based। ਠੀਕ ਹੈ।
ਇਹਦੇ ਤੁਸੀਂ ਆ 2 ਸਕੂਪ ਸਵੇਰੇ ਲੈ ਲਓ ਦੁੱਧ 'ਚ ਪਾ ਕੇ, ਠੀਕ ਹੈ, ਅਤੇ ਉਸ ਤੋਂ ਬਾਅਦ ਤੁਹਾਨੂੰ ਐਨਰਜੀ ਦੇਖਿਓ ਕਿੰਨੀ ਆਉਣੀ ਹੈ।
ਅੱਛਾ ਜੀ, ਠੀਕ ਹੈ।
ਆਹ ਇਹਦਾ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਆਹ ਡੱਬਾ ਸਾਡਾ ਇਹ ਹੈ।
ਅੱਛਾ, ਇਹ ਕੀ ਸੁਪਰ ਫੂਡ ਹੈ ਜੀ? ਇਹ ਕੋਈ ਵੀ ਲੈ ਸਕਦਾ?
ਹਾਂ, ਸੁਪਰ ਫੂਡ ਹੈ, ਕੋਈ ਵੀ ਲੈ ਸਕਦਾ।
ਮਤਲਬ ਜਿਵੇਂ ਛੋਲੇ ਤੇ ਗੁੜ ਸ਼ੂਗਰ ਵਾਲੇ ਨੂੰ ਛੱਡ ਕੇ ਕੋਈ ਵੀ ਲੈ ਸਕਦਾ ਹੈ।
ਹਾਂ, ਇਹ ਸ਼ੂਗਰ ਫਰੀ ਹੈ ਪਾਊਡਰ ਜੀ।
ਇਹ ਸ਼ੂਗਰ ਫਰੀ ਹੈ।
ਜਿਹੜੇ ਸ਼ੂਗਰ ਵਾਲੇ ਮਰੀਜ਼ ਹੈ ਉਹਨਾਂ ਨੂੰ ਮੈਂ ਇਹ ਦਿੰਦਾ ਗਾ ਵੀ ਭਾਈ ਤੁਸੀਂ ਗੁੜ ਨਹੀਂ ਖਾ ਸਕਦੇ ਤਾਂ ਤੁਸੀਂ ਮੇਰਾ ਆਹ,
ਹਾਂਜੀ, ਠੀਕ ਹੈ, ਠੀਕ ਹੈ। ਨਹੀਂ, ਸ਼ੂਗਰ ਵਾਲਿਆਂ ਨੂੰ ਸ਼ੂਗਰ ਵਾਲਿਆਂ ਨੂੰ ਤਾਂ ਸਭ ਤੋਂ ਵੱਧ ਐਨਰਜੀ ਦੀ ਲੋੜ ਹੁੰਦੀ ਹੈ ਜੀ, ਪ੍ਰੋਟੀਨ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਪਿਸ਼ਾਬ ਨਾਲ ਪ੍ਰੋਟੀਨ ਵਗੈਰਾ ਸਾਰਾ ਨਿਕਲ ਹੀ ਜਾਂਦਾ ਜੀ ਉਹਨਾਂ।
ਇਸੇ ਕਰਕੇ ਤਾਂ ਫਰੂਕੀ ਸਾਹਿਬ ਉਹਨਾਂ ਨੂੰ ਗੁੜ ਨਹੀਂ ਦੱਸੀਦਾ ਨਾ, ਉਹਨਾਂ ਨੂੰ ਇਹ ਸ਼ੂਗਰ ਫਰੀ ਦੱਸੀਦਾ।
ਹੂੰ। ਅੱਛਾ, ਇਹ ਕੀ ਕੰਮ ਕੀ ਕਰਦੇ ਜੀ ਇਹ?
ਇਹ ਪੂਰੇ ਸਰੀਰ 'ਚ ਐਨਰਜੀ।
ਠੀਕ ਹੈ,
ਹਾਂ, ਇਹ ਇਹੋ ਜਿਹਾ ਪ੍ਰੋਟੀਨ ਹੈ ਜਿਹੜੇ ਮਾਰਕੀਟ 'ਚ ਆਉਂਦੇ ਆ, ਵੇ ਪ੍ਰੋਟੀਨ ਆਉਂਦੇ ਆ ਜਾਂ ਦੂਸਰੇ ਪ੍ਰੋਟੀਨ ਆਉਂਦੇ ਆ, ਉਹਨਾਂ ਨੂੰ ਜਿੰਮ ਵਗੈਰਾ ਜਾ ਕੇ ਹਜ਼ਮ ਕਰਨਾ ਪੈਂਦਾ।
ਠੀਕ ਹੈ,
ਇਹਨੂੰ ਕਿਤੇ ਜਿੰਮ ਜਾਣ ਦੀ ਲੋੜ ਨਹੀਂ, ਕੋਈ ਸੈਰ ਕਰਨ ਦੀ ਲੋੜ ਨਹੀਂ।
ਠੀਕ ਹੈ, ਠੀਕ ਹੈ।
ਤੁਸੀਂ ਸਵੇਰੇ 2 ਸਕੂਪ ਭਰ ਕੇ, ਇਹਦੇ 2 ਸਕੂਪ ਭਰ ਕੇ ਲੈ ਲਓ ਦੁੱਧ 'ਚ ਪਾ ਕੇ, ਤੁਹਾਡੇ ਸਰੀਰ 'ਚ ਐਨਰਜੀ ਦੇਖਣਾ, ਤਾਕਤ ਦੇਖਣਾ, ਅਤੇ ਤੁਹਾਡੇ ਗੋਡਿਆਂ ਦੇ ਉੱਪਰ ਨਾ ਤੁਸੀਂ ਜਿਹੜੇ ਕਹਿੰਦੇ ਹੋ ਨਾ ਭਾਰ ਨਹੀਂ ਪੈਂਦਾ, ਲੱਤਾਂ ਤੁਰਿਆ ਨਹੀਂ ਜਾਂਦਾ, ਇੱਕ ਪ੍ਰੋਟੀਨ ਦਾ ਡੱਬਾ ਮੇਰਾ ਇਹ ਯੂਜ ਕਰਕੇ ਦੇਖ ਲਿਓ, ਜੇ ਤੁਸੀਂ ਛਾਲਾਂ ਮਾਰਦੇ ਨਾ।
ਕੀ ਬਾਤ ਹੈ ਜੀ। ਜੀ, ਠੀਕ ਹੈ। ਹਾਂਜੀ, ਹਾਂ। ਨਹੀਂ, ਬਹੁਤ ਸਾਰੇ ਪੇਸ਼ੈਂਟ ਤੁਹਾਡੇ ਕੋਲ ਇੱਥੇ ਆਉਂਦੇ ਨੇ ਜਿਹੜੇ ਕਹਿੰਦੇ ਨੇ ਜੀ ਸਾਨੂੰ ਪ੍ਰੋਬਲਮ ਕੁਛ ਨਹੀਂ, ਨਾ ਸਾਡਾ ਕੋਈ ਅੰਗ ਪੈਰ ਦੁਖਦਾ ਹੈ, ਨਾ ਸਾਡੇ ਕਿਤੇ ਕੋਈ ਦਰਦ ਹੁੰਦਾ, ਪਰ ਉੱਠਿਆ ਸਾਡੇ ਕੋਲੋਂ ਫੇਰ ਨਹੀਂ ਜਾਂਦਾ। ਫਿਰ ਉਹਨਾਂ ਵਾਸਤੇ ਇਹ ਚੀਜ਼ ਹੈ।
ਉਹਨਾਂ ਵਾਸਤੇ ਬਹੁਤ ਵਧੀਆ ਰਿਜ਼ਲਟ, ਤਾਂ ਹੀ ਮੈਂ ਤੁਹਾਨੂੰ ਦੱਸਿਆ ਨਾ, ਉਹਨਾਂ ਵਾਸਤੇ ਤਾਂ ਬਹੁਤ ਵਧੀਆ। ਪਰਸੋਂ ਹੀ ਹਲੇ ਮੈਂ ਪੇਸ਼ੈਂਟ ਆਇਆ, 2 ਦਿਨਾਂ ਦੇ ਵਿੱਚ ਉਹ ਮੈਨੂੰ ਕਹਿੰਦਾ ਯਾਰ ਪਜਾਮਾ ਨਹੀਂ ਪੈਂਦਾ ਉੱਠ ਕੇ ਮੈਥੋਂ। ਮੈਂ ਕਿਹਾ ਲਿਆ ਤੇਰਾ। ਫਿਰ ਆਪਾਂ ਕੀ ਕਰਿਆ, ਉਹਦੀ ਮਸਾਜ ਕਰੀ, ਮੈਂ ਨਾਲ ਗਰੀਸ ਪਿਆ ਹੈਗਾ ਮੇਰਾ, ਆਹ ਗਰੀਸ ਹੈਗਾ,
ਅੱਛਾ ਜੀ। ਅੱਛਾ, ਇਹ ਕੀ ਕਰਦਾ ਜੀ?
ਇਹਦੇ ਨਾਲ ਉਹਦੀ ਲੱਤਾਂ ਦੀ ਮਾਲਿਸ਼ ਕਰੀ।
ਠੀਕ ਹੈ,
ਮਾਲਿਸ਼ ਕਰਨ ਤੋਂ ਬਾਅਦ ਮੈਂ ਉਹ ਦੂਏ ਦਿਨ ਪੁੱਛਿਆ, ਮੈਂ ਹਾਂ ਬਾਪੂ ਅੱਜ ਦੱਸ।
ਠੀਕ।
ਕਹਿੰਦਾ ਯਾਰ ਗੱਲ ਹੀ ਬਣ ਗਈ, ਕਹਿੰਦਾ ਮੈਂ ਤਾਂ ਆਰਾਮ ਨਾਲ ਤੁਰ ਕੇ ਆ ਗਿਆ।
ਕਿਆ
ਨਾਲ ਉਹਨੂੰ ਪ੍ਰੋਟੀਨ ਦਿੱਤਾ ਅਤੇ ਨਾਲ।
ਨਹੀਂ, ਪ੍ਰੋਟੀਨ ਦੇਣ ਦੀ ਲੋੜ ਕਿਉਂ ਪੈਂਦੀ ਹੈ ਬਜ਼ੁਰਗਾਂ ਨੂੰ ਜਾਂ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ, ਇਹ ਕਿਉਂ ਜ਼ਰੂਰਤ ਪਈ ਹੈ ਤੁਹਾਨੂੰ?
ਫਰੂਕੀ ਸਾਹਿਬ ਤੁਸੀਂ ਆਪ ਸੋਚੋ, ਅੱਜ ਕੱਲ੍ਹ ਹਰੇਕ ਚੀਜ਼ ਦੇ ਵਿੱਚ ਮਿਲਾਵਟ ਹੈ।
ਹੂੰ।
ਠੀਕ ਹੈ, ਰੇਹਾਂ ਸਪਰੇਹਾਂ ਵਾਲੀਆਂ ਫਲ ਸਬਜ਼ੀਆਂ ਹਰ ਚੀਜ਼ ਰੇਹਾਂ ਸਪਰੇਹਾਂ ਵਾਲੀਆਂ ਆ ਗਈਆਂ ਨਾ, ਸਾਡੀ ਬਾਡੀ ਨੂੰ ਉਹ ਚੀਜ਼ ਮਿਲਦੀ ਨਹੀਂ।
ਹੂੰ
ਬੱਚੇ ਤਾਂ ਖਾਂਦੇ ਆ ਬਰਗਰ, ਪੀਜੇ, ਠੀਕ ਹੈ, ਸਮੋਸੇ, ਪਕੌੜੇ, ਕਿੱਥੋਂ ਲੈਣਗੇ ਪ੍ਰੋਟੀਨ?
ਹੂੰ ਹੂੰ ਓਕੇ।
ਪ੍ਰੋਟੀਨ ਕਿੱਥੋਂ ਲੈਣਗੇ? ਪ੍ਰੋਟੀਨ ਤਾਂ ਜੇ ਇਹੋ ਜਿਹੀਆਂ ਚੀਜ਼ਾਂ ਖਾਣਗੇ ਤਾਂ ਹੀ ਮਿਲਣਾ।
ਤੇ ਬਜ਼ੁਰਗਾਂ ਦੇ ਫਿਰ ਉਮਰ ਦੇ ਹਿਸਾਬ ਨਾਲ ਮਸਲ ਵੀਕ ਹੋ ਜਾਂਦੇ।
ਬਿਲਕੁਲ, ਜਿਉਂ-ਜਿਉਂ ਉਮਰ ਵੱਧਦੀ ਜਾਂਦੀ ਹੈ ਉਹਦੇ ਨਾਲ ਮਸਲ ਵੀਕ ਹੁੰਦੇ ਆ, ਚਮੜੀ ਲਟਕਦੀ ਹੁੰਦੀ ਹੈ। ਜਦੋਂ ਮੇਰੇ ਕੋਲੇ ਆਉਂਦੇ ਆ, ਮੈਂ ਉਹਨਾਂ ਨੂੰ ਦਿਖਾਉਣਾ ਵੀ ਇੱਕ ਮਹੀਨਾ ਯੂਜ਼ ਕਰਕੇ ਦੇਖੋ, ਫਿਰ ਦੱਸਿਓ ਫਰਕ ਕੀ।
ਜੀ ਜੀ ਜੀ। ਕੀ ਫਰਕ ਪਊਗਾ?
ਤੀਜੇ ਦਿਨ ਬਾਅਦ ਬੰਦਾ ਤੁਰਨ ਲੱਗ ਜਾਂਦਾ ਉੱਠ ਕੇ, ਕਹਿੰਦਾ ਹਾਂ ਯਾਰ ਗੱਲ ਹੀ ਬਣ ਗਈ।
ਅੱਛਾ, ਕੋਈ ਸਾਈਡ ਇਫੈਕਟ ਤਾਂ ਨਹੀਂ ਹੈਗਾ ਜੀ ਇਹਦਾ ਬੱਚੇ?
ਹਾਂ, ਮੇਰੇ ਕੋਲ ਕੋਈ ਸਾਈਡ ਇਫੈਕਟ ਨਹੀਂ, ਸਰਕਾਰ ਤੋਂ ਪਾਸ ਕਰਾਇਆ ਹੋਇਆ ਪ੍ਰੋਡਕਟ ਹੈ, ਲੈਬ ਟੈਸਟ ਹੈ।
ਠੀਕ ਹੈ।
ਇਹਦੇ ਵਿੱਚ ਕੋਈ ਇਹੋ ਜਿਹੀ ਹੈ ਹੀ ਨਹੀਂ ਮਿਲਾਵਟ ਵਾਲੀ। ਜਿਹੜਾ ਮਿਲਾਵਟ ਸਾਬਤ ਕਰਦੇ ਜੋ ਮਰਜ਼ੀ ਆ ਕੇ ਸਜ਼ਾ ਦੇ।
ਅੱਛਾ, ਮਤਲਬ ਤੁਸੀਂ ਇਹ ਕਹਿ ਰਹੇ ਹੋ ਜਾਂ ਤਾਂ ਫਿਰ ਗੁੜ ਨਾਲ ਛੋਲੇ ਖਾ ਲਓ ਜਾਂ ਫਿਰ ਤੁਹਾਡਾ ਇਹ ਸ਼ੂਗਰ ਫ੍ਰੀ ਨੁਸਖਾ ਫਾਰਮੂਲਾ।
ਹਾਂ ਬਿਲਕੁਲ, ਜਿਹੜੇ ਬੰਦੇ, ਮੈਂ ਉਹੀ ਕਹਿੰਦਾ ਵੀ ਜਿਹੜੇ ਬੰਦੇ ਇਹ ਨਹੀਂ ਖਾ ਸਕਦੇ, ਸ਼ੂਗਰ ਗੁੜ ਨਹੀਂ ਖਾ ਸਕਦੇ, ਹਾਂ ਜਿੰਨਾ ਕਈਆਂ ਦੇ ਦੰਦ ਨਹੀਂ ਹੈਗਾ, ਕਈਆਂ ਦੇ ਦੰਦ ਨਹੀਂ ਹੈਗਾ ਜਾਂ ਉਹ ਨਹੀਂ ਚੱਬ ਕੇ ਖਾ ਸਕਦੇ ਤਾਂ ਉਹ ਪੀਸ ਸਕਦੇ ਆ, ਆਪਣੀ ਮਿਕਸੀ 'ਚ ਗ੍ਰਾਈਂਡ ਕਰ ਲਓ।
ਠੀਕ ਹੈ। ਨਹੀਂ, ਅੱਜ ਤਾਂ ਦੰਦ ਬਣੀ। ਹਾਂਜੀ, ਬਜ਼ੁਰਗਾਂ ਦੀ ਗੱਲ ਕਰਦੇ ਆਪਾਂ। ਹੂੰ ਠੀਕ ਹੈ।
ਨਹੀਂ ਤਾਂ ਫਿਰ ਤੁਸੀਂ ਸਾਡੇ ਕੋਲ ਇਹ ਬਣਿਆ ਪਿਆ ਹੈਗਾ, ਤੁਸੀਂ ਸਾਡੇ ਆ ਕੇ 3 ਸੈਂਟਰ ਹੈ, ਲੁਧਿਆਣਾ, ਬਰਨਾਲਾ ਤੇ ਮੋਹਾਲੀ, ਸਕਰੀਨ 'ਤੇ ਨੰਬਰ ਚੱਲਦੇ ਹੁੰਦੇ ਆ, ਤੁਸੀਂ ਵੀ ਕਿਤੇ ਫੋਨ ਕਰਕੇ ਘਰੇ ਮੰਗਵਾ ਲਓ ਜਾਂ ਤੁਸੀਂ ਆ ਕੇ ਲਿਜਾ ਸਕਦੇ ਹੋ।
ਅੱਛਾ, ਠੀਕ ਹੈ। ਹੂੰ ਠੀਕ ਹੈ। ਮਸਲ ਨੂੰ ਜਕੜ ਦੇਣਗੇ।
ਮੈਂ ਕਹਿੰਦਾ ਤੁਸੀਂ ਦੇਖੋ, ਇੱਕ ਡੱਬਾ ਪੀ ਕੇ ਤਾਂ ਦੇਖੋ, 15 ਸਾਲ ਤੋਂ ਬਾਅਦ ਜਿਹੜੇ ਮਰਜ਼ੀ ਬੱਚੇ ਨੂੰ ਦੇ ਦਿਓ, ਜਿਹੜਾ ਬੱਚੇ ਦੀ ਗਰੋਥ ਨਹੀਂ ਹੁੰਦੀ, ਜਿਹੜਾ ਬੱਚਾ ਕਹਿੰਦਾ ਮੈਨੂੰ ਭੁੱਖ ਨਹੀਂ ਲੱਗਦੀ, ਮੇਰਾ weight ਨਹੀਂ ਵੱਧਦਾ, ਮੈਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ, ਇੱਕ ਡੱਬਾ ਪਿਲਾ ਦਿਓ ਜੇ ਬੱਚਾ ਮੂੰਹੋਂ ਬੋਲ ਕੇ ਦੱਸੂਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹੂੰ ਕਿਆ ਬਾਤ ਹੈ, ਕਿਆ ਬਾਤ।
ਇੰਨਾ ਜ਼ਬਰਦਸਤ ਰਿਜ਼ਲਟ ਹੈ।
ਤੇ ਜਿਹੜੇ ਅੱਜ ਕੱਲ੍ਹ ਕਿਉਂਕਿ ਸਿਟਿੰਗ ਜੌਬ ਹੋ ਗਈ ਜੀ, ਸਾਰੇ ਦਿਮਾਗੀ ਕੰਮ ਹੋ ਗਿਆ, ਉਹਨਾਂ ਵਾਸਤੇ ਵੀ ਠੀਕ ਹੈ ਜੀ ਇਹ?
ਮੈਂ ਕਹਿੰਦਾ ਫਰੂਕੀ ਸਾਹਿਬ, 15 ਸਾਲ ਤੋਂ ਬਾਅਦ ਕੋਈ ਵੀ ਲੈ ਸਕਦਾ, ਭੈਣ ਹੈ, ਬਜ਼ੁਰਗ ਹੈ, ਭਰਾ ਹੈ, ਬੱਚਾ, ਜੋ ਮਰਜ਼ੀ ਲੈ ਲੇ।
ਠੀਕ ਹੈ, ਠੀਕ ਹੈ
15 ਸਾਲ ਤੋਂ ਬਾਅਦ ਜਿਹਨੂੰ ਮਰਜ਼ੀ ਦੇ ਦੇ, ਇੱਕ ਡੱਬਾ ਪੀ ਕੇ ਦੇਖੇ, ਐਨਰਜੀ ਤਰੋ ਤਾਜ਼ਾ ਹੋ ਜਾਏਗੀ।
ਜੀ, ਕਿਆ ਬਾਤ ਹੈ ਜੀ।
ਠੀਕ ਹੈ ਜੀ, ਇੰਨਾ ਵਧੀਆ ਰਿਜ਼ਲਟ ਹੈ ਇਹਦਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਇਹ ਸਨ ਸੁੱਖ ayurveda ਦੇ MD Rajwinder Singh Gill ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜੇਕਰ ਇਹਨਾਂ ਛੋਲਿਆਂ ਦੇ ਨਾਲ ਗੁੜ ਦਾ ਇਸਤੇਮਾਲ ਕਰਦੇ ਹਾਂ ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਮਸਲਸ ਨਾਲ ਸੰਬੰਧਿਤ ਉਹ ਦੂਰ ਹੋ ਸਕਦੀਆਂ ਨੇ। ਅੱਛਾ, ਜਿਹੜੇ ਬੋਡੀ ਬਿਲਡਰ ਹੈਗੇ ਨੇ ਵੇ ਪ੍ਰੋਟੀਨ ਦਾ ਇਸਤੇਮਾਲ ਕਰਦੇ ਨੇ, ਫਿਰ ਉਹਨਾਂ ਨੂੰ ਮੋਟੀ ਦੱਬ ਕੇ ਐਕਸਰਸਾਈਜ਼ ਲਾਉਣੀ ਪੈਂਦੀ ਹੈ, ਸੈਰ ਕਰਨੀ ਪੈਂਦੀ ਹੈ, ਮਤਲਬ ਇਹ ਤੁਹਾਡਾ ਪ੍ਰੋਟੀਨ ਖਾਣ ਤੋਂ ਬਾਅਦ ਬਜ਼ੁਰਗਾਂ ਨੂੰ ਇਹ ਤਾਂ ਨਹੀਂ ਹੈ ਵੀ?
ਬਿਲਕੁਲ ਬਿਲਕੁਲ, ਨਾ ਇਹਦੇ ਨਾਲ ਕੋਈ ਸੈਰ ਕਰਨ ਦੀ ਲੋੜ ਨਹੀਂ, ਕੋਈ ਤੁਹਾਨੂੰ ਐਕਸਰਸਾਈਜ਼ ਲਾਉਣ ਦੀ ਲੋੜ ਨਹੀਂ, ਤੁਹਾਨੂੰ ਕੋਈ ਜਿੰਮ ਜਾਣ ਦੀ ਜ਼ਰੂਰਤ ਨਹੀਂ।
ਠੀਕ ਹੈ।
ਤੁਸੀਂ ਆਰਾਮ ਨਾਲ ਸਵੇਰੇ, ਕੋਈ ਨਾ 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 ਕੋਈ ਚੱਕਰ ਨਹੀਂ, ਤੁਸੀਂ ਸਵੇਰੇ ਉੱਠਦੇ ਹੀ ਦੁੱਧ ਦਾ ਗਲਾਸ ਇੱਦਾਂ ਲਓ, 2 ਚਮਚ ਸਕੂਪ ਇਹਦੇ 'ਚ ਪਾ ਕੇ ਪੀ ਲਓ, ਇੱਦਾਂ 175।
ਕੋਈ ਡਾਈਟ ਨਹੀਂ? ਅੱਛਾ, ਇੱਕ ਠਾ ਕਰਕੇ ਦੋ।
ਦੋ ਚਮਚੇ ਮਿਕਸ ਕਰਕੇ ਅਤੇ ਇਹਨੂੰ ਤੁਸੀਂ ਪੀ ਲਓ, ਬਸ ਕਿਤੇ ਚੁੱਪ ਕਰਕੇ ਆਰਾਮ ਨਾਲ ਰਜਾਈ 'ਚ ਪੈ ਜਾਓ।
ਠੀਕ ਹੈ ਜੀ। ਜੀ ਜੀ ਜੀ।
ਅੱਛਾ, ਮਤਲਬ ਕਿ ਕਿਸੇ ਕੋਈ ਐਕਸਰਸਾਈਜ਼, ਕੋਈ ਜਿਮ, ਕੋਈ ਡਾਈਟ
ਹਾਂ, ਕੋਈ ਕਿਸੇ ਕਿਤੇ ਜਾਣ ਦੀ ਲੋੜ ਨਹੀਂ ਫਰੂਕੀ ਸਾਹਿਬ, ਕਿਤੇ ਜਾਣ ਦੀ ਲੋੜ ਹੀ ਨਹੀਂ। ਇੰਨਾ ਵਧੀਆ ਡਾਈਜੈਸਟ ਸਿਸਟਮ ਆ, ਘੰਟੇ ਬਾਅਦ ਬਜ਼ੁਰਗ ਮੰਗੇਗਾ ਖਾਣ ਨੂੰ ਵੀ ਹੋਰ ਭੁੱਖ ਲੱਗੀ ਹੈ ਜੀ, ਕੁਛ ਦਿਓ ਖਾਣ ਨੂੰ। ਇੰਨਾ ਵਧੀਆ ਰਿਜ਼ਲਟ।
ਤੇ ਜਦੋਂ ਭੁੱਖ ਲੱਗੇਗੀ ਫਿਰ ਤਾਕਤ ਆਪਣੇ ਆਪੇ।
ਤਾਕਤ ਆਏਗੀ ਦਾਤ।
ਮਤਲਬ ਬਹੁਤ ਸਾਰੇ ਸਾਡੇ ਪੇਸ਼ੈਂਟਾਂ ਦਾ ਇਹ ਵੀ ਜਿਹੜੇ ਕਾਲ ਕਰਦੇ ਨੇ ਵੀ ਸਾਡੇ ਮਾਤਾ ਜੀ ਵੈਸੇ ਠੀਕ ਨੇ, ਉਹ ਕਹਿੰਦੇ ਭੁੱਖ ਨਹੀਂ ਲੱਗਦੀ ਸਾਰਾ ਦਿਨ, ਇੱਕ ਰੋਟੀ ਖਾ ਕੇ ਸਾਰਾ ਦਿਨ ਨਿਕਲ ਜਾਂਦਾ ਤੇ ਪਰਿਵਾਰ ਰੋਟੀ ਮਗਰ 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 ਲਈ ਫਿਰੀ ਜਾਂਦੇ ਨੇ ਵੀ ਮਾਤਾ ਕੁਝ ਖਾ ਲੈ, ਸਵੇਰ ਦਾ ਖਾਧਾ, ਉਹ ਕਹਿੰਦੇ ਚਾਹ ਪੀ ਕੇ ਸਾਰੀ ਜਾਂਦੇ ਨੇ।
ਬਿਲਕੁਲ ਬਿਲਕੁਲ, ਤਾਂ ਹੀ ਉਹ ਭੁੱਖ ਹੀ ਨਹੀਂ ਲੱਗਦੀ ਉਹਨਾਂ ਨੂੰ। ਇਹ ਭੁੱਖ ਵੀ ਲਾਉਂਦਾ, ਐਨਰਜੀ ਵੀ ਲਿਆਉਂਦਾ ਤੇ ਬੰਦੇ ਨੂੰ ਤੰਦਰੁਸਤ ਰੱਖਦਾ।
ਠੀਕ ਹੈ ਜੀ ਜੀ ਜੀ। ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦੇ ਹਾਂ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ, ਜਿਹੜੇ ਲੋਕ ਅਸੀਂ ਕਹਿ ਲਈਏ ਕਿ ਮਸਲਸ ਦੀ ਵੀਕਨੈਸ ਕਰਕੇ ਬਹੁਤ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ ਔਰ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਮਸਲਸ ਦੇ ਵਿੱਚ ਜਿਹੜੀ ਪਾਵਰ ਹੈਗੀ ਹੈ ਉਹ ਲਗਾਤਾਰ ਘਟਦੀ ਘਟਦੀ ਜਾ ਰਹੀ ਹੈ, ਚਾਹੇ ਕੰਮ ਦੇ ਸਟ੍ਰੈਸ ਕਰਕੇ ਹੋਵੇ ਜਾਂ ਫਿਰ ਐਕਸਰਸਾਈਜ਼ ਦੀ ਅਸੀਂ ਕਹਿ ਲਈਏ ਅਣਹੋਂਦ ਕਰਕੇ ਹੋਵੇ ਜਾਂ ਫਿਰ ਅਸੀਂ ਕਹਿ ਲਈਏ ਕਿ ਪਰਿਵਾਰਿਕ ਜ਼ਿੰਮੇਵਾਰੀਆਂ ਦੇ ਚੱਕਰ ਦੇ ਵਿੱਚ ਉਹ ਆਪਣੇ ਸਰੀਰ ਦਾ ਖਿਆਲ ਰੱਖਣਾ ਭੁੱਲ ਗਏ ਤੇ ਉਹ ਲੱਗਦਾ ਕਿ ਕਮਜ਼ੋਰਾ ਕਮਜ਼ੋਰਾ ਸਰੀਰ ਹੋ ਗਿਆ। ਤਾਂ vaid ਜੀ ਇਹਨਾਂ ਦਾ ਕਹਿਣਾ ਹੈ, MD ਸਾਹਿਬ ਦਾ ਕਹਿਣਾ ਹੈ ਕਿ ਗਿੱਲ ਸਾਹਿਬ ਦਾ ਕਹਿਣਾ ਹੈ ਕਿ ਜੀ ਜੀ ਕੀ ਕਹਿ ਰਹੇ ਹੋ?
ਮੇਰਾ ਕਹਿਣ ਦਾ ਮਤਲਬ ਸੀ ਅੱਗੇ ਫਰੂਕੀ ਸਾਹਿਬ ਕੀ ਸੀਗਾ, ਬਜ਼ੁਰਗ ਨਾ ਖੇਤਾਂ 'ਚ ਕੰਮ ਕਰਦੇ ਸੀ, ਹਲ ਚਲਾਉਂਦੇ ਸੀ, ਖੇਤ ਆਣਾ ਜਾਣਾ ਹੁੰਦਾ ਸੀ, ਮਾਈਆਂ ਸਾਡੀਆਂ ਪ੍ਰਸਾਦਾ ਪਾਣੀ ਖੇਤ ਲੈ ਕੇ ਜਾਂਦੀਆਂ ਸੀ, ਦਿਨ 'ਚ ਦੋ ਦੋ ਗੇੜੇ ਖੇਤ ਲੱਗਦੇ ਰਹਿੰਦੇ ਸੀ। ਅੱਜ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਦੇ ਨਾਲ ਐਡਵਾਂਸ ਟੈਕਨੋਲੋਜੀ ਕਰਕੇ ਸਾਡੇ ਬਜ਼ੁਰਗ ਖੇਤੋਂ ਜਾਣੋਂ ਹਟ ਗਏ, ਸਾਡੇ ਬਜ਼ੁਰਗ ਕੰਮ ਕਰਨੋਂ ਹਟ ਗਏ, ਸਾਡੀਆਂ ਮਾਵਾਂ ਭੈਣਾਂ ਖੇਤ ਰੋਟੀ ਲਿਜਾਣੋਂ ਹਟ ਗਈਆਂ। ਅੱਗੇ ਗਊਆਂ ਦਾ ਗੋਹਾ ਕੂੜਾ ਸਾਰੀਆਂ ਭੈਣਾਂ ਸਾਡੇ ਆਪ ਕਰਦੀਆਂ ਸੀਗੀਆਂ, ਝਾੜੂ ਪੋਚਾ। ਅੱਜ ਸਾਰਿਆਂ ਨੇ ਕੰਮ ਵਾਲੇ ਲਾ ਰੱਖੇ।
ਨਹੀਂ, ਜਿਹੜੀ ਜਨਾਨੀ ਦੇ ਲੱਕ 'ਚ ਦਰਦ ਹੁੰਦਾ ਜੀ ਠੀਕ ਹੋਊਗਾ? ਉਹ ਕਹਿੰਦੇ ਸਾਡਾ ਖੜਨ ਸਾਰ ਸਾਡੇ ਦਰਦ ਹੋਣ ਲੱਗ ਜਾਂਦਾ ਲੱਕ 'ਚ।
ਮੈਂ ਕਹਿੰਦਾ ਫਰੂਕੀ ਸਾਹਿਬ ਵੀਕਨੈਸ ਕਰਕੇ ਸਾਰਾ ਸਿਆਪੇ ਹੈ, ਸਾਰੇ ਕਮਜ਼ੋਰੀ ਦੀ ਤਾਂ ਪੰਗੇ ਹੈ। ਜਦੋਂ ਐਕਸਰਸਾਈਜ਼ ਹੈ ਹੀ ਨਹੀਂ, ਕੰਮ ਕੋਈ ਹੈ ਹੀ ਨਹੀਂ, ਖਾਣਾ ਬੈਠੇ ਰਹਿਣਾ, ਖਾਣਾ ਬੈਠੇ ਰਹਿਣਾ। ਅੱਗੇ ਕੰਮ ਕਰਦੇ ਸੀ, ਕਿਸੇ ਬਜ਼ੁਰਗ ਨੂੰ ਪ੍ਰੋਬਲਮ ਆਈ ਸੀ? ਆ ਹੁਣ ਮੇਰੇ ਕੋਲੇ ਆਉਂਦੇ ਉਹੀ ਬਜ਼ੁਰਗ ਗੋਡਿਆਂ ਨਾਲ ਲੈ ਕੇ ਬੈਠੇ ਆ। ਕੋਈ ਸਾਰਾ ਦਿਨ ਵਿਹਲੇ ਬੈਠੇ ਰਹਿੰਦੇ ਆ, ਜਾਂ ਇੱਥੇ ਬਾਹਰ ਤਾਂਸ ਵਾਲਿਆਂ ਨਾਲ ਬਹਿ ਕੇ ਜਾ ਕੇ ਸੱਥ 'ਚ ਬਹਿ ਕੇ ਚਲੇ ਗਏ, ਜਾਂ ਗੱਪਾਂ ਮਾਰ ਕੇ ਖੇਤ ਬੰਨੇ ਤੇ ਜਾਂਦੇ ਨਹੀਂ।
ਸੱਤ ਲਾ ਕੇ ਚਲੇ ਗਏ,
ਅੱਗੇ ਕੀ ਪਹਿਲਾਂ ਬੰਦੇ ਕੰਮ ਕਰਦੇ ਸੀ, ਖੇਤਾਂ 'ਚ ਜਾਂਦੇ ਸੀ, ਆਪਣੀ ਐਨਰਜੀ ਉਹ ਕਰਦੇ ਸੀ, ਲਗਾਉਂਦੇ ਸੀਗੇ।
ਲਗਾਉਂਦੇ ਜੀ ਜੀ। ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਕਰਦਾ ਕਿ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ। ਛੋਲਿਆਂ ਵਾਲਾ ਗੁੜ ਵਾਲਾ ਨੁਸਖਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਤੁਸੀਂ ਚੰਗੇ vaid ਹਕੀਮ ਡਾਕਟਰ ਨਾਲ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ ਔਰ ਜੇਕਰ ਤੁਹਾਡੇ ਮਨ ਦੇ ਵਿੱਚ ਫਿਰ ਵੀ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਰਾਜਵਿੰਦਰ ਸਿੰਘ ਗਿੱਲ ਹੋਰਾਂ ਦੀ ਟੀਮ ਦਾ, ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।